ਉਹ ਪਾ ਦੇ ਗਿਆ ਜਾਨਾ ਚੈਂਬਰ ਚ ਨਾ ਜਿੱਤੀ ਸਾਹਿਬ ਨੂੰ ਆ ਜਾ ਅੰਗਰੇਜ਼ ਖਾਲ ਚਲਦੀ ਆ ਉਹ ਆ ਜਾਗਾ ਇਹ ਵੀ ਕਹਿਣੀ ਆ ਇਹ ਦੋ ਗੁਰਦਿਆਂ ਨੂੰ ਉਸ ਵੱਲੋਂ ਲਾਜ ਦੀ ਲਗਾਇਆ ਜਾ ਰਿਹਾ ਹੈ ਅੰਬੀ ਲਸਰਾਈ ਇਹਨਾਂ ਨੂੰ ਜਾਇਦਾ ਦੇ ਇਹੋ ਜਿਹੇ ਚੀਜ਼ਾਂ ਦੇ ਨਾਲ ਸਮਾਂ ਪਾ ਕੇ ਛੋੜਿਆ ਉਹਨਾਂ ਨੂੰ ਜੰਗਲ ਤੋਂ ਸਿਵਲ ਵਿੱਚ ਲਾਜ ਪਹੁੰਚਵਾਇਆ ਗਿਆ ਸੀ ਉਹਨਾਂ ਦਾ ਦਾਨ ਉਹਨਾਂ ਦਾ ਸਵਾਲ ਹੈ ਕਿ ਆਪ ਵੀ ਤਾਂ ਉਹਨਾਂ ਨੂੰ ਬਰੁਆ ਕੀਤਾ ਗਿਆ ਇਲਾਜ ਕਰਵਾਇਆ ਜਾਵੇ ਜ਼ਖਮੀ ਹੋਇਆ ਜੀ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਵੀ ਪੰਜਾਬ ਦੀ ਧਰਤੀ ਨੂੰ ਕੁਛ ਵੀ ਕੋਈ ਮਾੜੇ ਅਨਸਰ ਕਰਨ ਦੀ ਜਿਹੜੀ ਮਾੜੀ ਨੀਅਤ ਨਾਲ ਕੁਛ ਵੀ ਨਹੀਂ ਨਹੀਂ ਆਈਡੀ डालेंगे ਕੋਈ ਟੈਰਰਿਜ਼ਮ ਫਲਾਣ ਦੀ ਕੋਸ਼ਿਸ਼ ਕਰਨਗੇ ਕੋਈ ਵੀ ਐਦਾਂ ਦੀਆਂ ਗਤੀਵਿਧੀਆਂ ਕਰਨਗੇ ਅਸੀਂ ਉਹਨਾਂ ਨੂੰ ਸਖਤ ਸਖਤੀ ਨਾਲ ਕਾਰਵਾਈ ਕਰਾਂਗੇ ਉਹਨਾਂ ਦੇ ਇਸੇ ਲੜੀ ਤਹਿਤ ਸਾਡੀ ਸਾਡੀ ਪੁਲਿਸ ਨੂੰ ਕੱਲ ਇਨਫੋਰਮੇਸ਼ਨ ਮਿਲੀ ਕਿ ਜੀਵਨ ਫੌਜੀ ਜਿਹੜਾ ਹੈਗਾ ਫੋਰਨ ਬੇਸਡ ਟੈਰਰਿਸਟ 엘ਿਮੈਂਟ ਹੈਗਾ ਉਦੇ ਇੱਕ ਮੋਡਿਊਲ ਦੇ ਤਹਿਤ ਸਾਡੇ ਕੋਲੇ ਇਨਫੋਰਮੇਸ਼ਨ ਆਈ ਕਿ ਇਹ 4-5 ਜਣਿਆਂ ਦਾ گروਹ ਬਣਿਆ ਹੋਇਆ ਹੈ ਜਿਹੜੇ ਕਿ ਇਹ ਇਨਾਂ ਕੋਲ ਐਕਸਪਲੋਸਿਵ ਵੀ ਹੈਗੇ ਨੇ ਇਨਾਂ ਕੋਲ ਮਾਰੂ ਹਥਿਆਰ ਵੀ ਹੈਗੇ ਨੇ ਤੇ ਜਿਹੜੇ ਮਾੜੇ ਕੰਮ ਕਰਨ ਦੇ ਸਰਾਖ ਚ ਨੇ ਤੇ ਇਹਨਾਂ ਨੇ ਪਹਿਲਾਂ ਵੀ ਮਾੜੇ ਕੰਮ ਕੀਤੇ ਨੇ ਉਸੇ ਲੜੀ ਤਹਿਤ ਫਿਰ ਅਸੀਂ ਇੱਕ FIR ਨੰਬਰ 58 ਸਾਡਾ 3 4 5 ਐਕਸਪਲੋਸਿਵ ਐਕਟ ਤੇ UAPA ਦੇ ਅੰਡਰ ਅਸੀਂ PS ਰਮਦਾਸ ਕਲਰਾਤੀ ਰਜਿਸਟਰ ਕੀਤੀ ਦੇ ਸਾਨੂੰ ਜਦੋਂ ਇਹ ਸਾਨੂੰ ਏਜੰਸੀਜ਼ ਨੇ ਵੀ ਸਾਨੂੰ ਇੰਟੀਮੀਟ ਕੀਤਾ ਇਹਦੇ ਬਾਰੇ ਤੇ ਸਾਨੂੰ ਜਦੋਂ ਇਨਫਾਰਮੇਸ਼ਨ ਮਿਲੀ ਕਿ ਇਹ ਜਿਹੜਾ ਉਹ ਦੋਸ਼ੀ ਨੇ ਇਹ ਐਕਟਿਵ ਆ ਤੇ ਚੱਲਦੇ ਜਾ ਰਹੇ ਨੇ ਸਾਡੀਆਂ ਟੀਮਜ਼ ਬੜੀਆਂ ਹੀ ਮਾਈਨੂਟਲੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀਗੀਆਂ ਤੇ ਇੱਥੇ ਮੈਨੂੰ ਦੱਸਿਆ ਗਿਆ ਹੈ ਕਿ ਇੱਥੇ ਰਮਦਾਸ ਇਲਾਕੇ ਵਿੱਚ ਇਹ ਤੁਸੀ ਦੇ ਜਦੋਂ ਜਾ ਰਹੇ ਸੀਗੇ ਸਾਡੀ ਟੀਮਾਂ ਤੇ ਇਹ ਦੋ ਜਿਹੜੇ ਦੋਸ਼ੀ ਨੇ ਇਹਨਾਂ ਦੋਸ਼ੀਆਂ ਦਾ ਨਾਂ ਹੈਗਾ ਜੀ ਲਵਪ੍ਰੀਤ ਸਿੰਘ ਉਰਫ ਲਵ ਅਤੇ ਵਿਸ਼ ਵਿਸ਼ਾਲ ਮਸੀਹ ਉਰਫ ਮੰਗਲ ਇਹ ਦੋਵੇਂ জাফরਕੋਟ ਥਾਣਾ ਜਨਾਲਾ ਦੇ ਵਾਸੀ ਨੇ ਜੀ ਇਹ ਦੋਨਾਂ ਨੂੰ ਜਦੋਂ ਸਾਡੀ ਟੀਮ ਨੇ ਰੋਕਿਆ ਤੇ ਇਹਨਾਂ ਨੇ ਸਾਡੀ ਟੀਮ ਤੇ 6 ਫਾਇਰ ਕੀਤੇ ਨੇ ਜੀ ਆਪਣੀਆਂ ਪਿਸਟਲਸ ਤੋਂ ਇੱਕ ਜਿਗਾਨਾ 9mm ਪਿਸਟਲ ਹੈ ਇੱਕ ਬਲੌਕ 9mm ਪਿਸਟਲ ਹੈ ਕੀ ਕਾਫੀ ਸਫਿਸਟੀਕੇਟਿਡ ਵੈਪਨਸ ਨੇ ਇਨੰਤੋਂ ਇਹਨਾਂ ਨੇ 6 ਸਾਡੇ ਪਲਾਜ਼ਮਾ ਤੇ ਫਾਇਰ ਕੀਤੇ ਜਿਹੜੇ ਚੋ ਇੱਕ ਫਾਇਰ ਸਾਡੀ ਪੁਲਿਸ ਦੀ ਜਿਹੜੀ ਵਹੀਕਲ ਹੈ ਉਹਦੇ ਤੇ ਵੀ ਲੱਗਿਆ ਬਹੁਤ ਹੀ ਨੈਰੋਲੀ ਸਾਡੀ ਟੀਮ ਨੇ ਐਸਕੇਪ ਕੀਤਾ ਤੇ ਜਵਾਬੀ ਫਾਇਰ ਦੇ ਦੌਰਾਨ ਇਹਨਾਂ ਦੀ ਦੋਵਾਂ ਦੇ ਇੱਕ ਦੇ ਦੋਨੋਂ ਦਿਆਂ ਲੱਤਾਂ 'ਚ ਇਹਨਾਂ ਦੀ ਇੰਜਰੀ ਆਈ ਹੈ ਦੋਵਾਂ ਦੇ ਗਨ ਸ਼ਾਟ ਇੰਜਰੀ ਹੈਗੀ ਆ ਪਤਾ ਲੱਗਾ ਕਿਹੜੀ ਵਾਅਦਾ ਤ ਨੂੰ ਅੰਜਾਮ ਦਿੱਤਾ ਸੀ ਹੁਣ ਤੱਕ ਕੋਈ ਜਾਂਚਦਿਆਂ ਕੋਈ ਪਤਾ ਲੱਗਾ ਹੋਏ ਇਹ ਜੀ ਜਿਹੜੀਆਂ ਸਾਨੂੰ ਸਾਡੇ ਮੁਤਾਬਿਕ ਇਨਫੋਰਮੇਸ਼ਨ ਸਿਗੀਆਂ ਹੈ ਨਾ ਕੋ ਕਾਫੀ ਮਾਰੂ ਹਥਿਆਰ ਸਿਗੇ ਇਹਨਾਂ ਕੋਲ ਐਕਸਪਲੋਸਿਵ ਵੀ ਸੀਗੇ ਤੇ ਬਾਕੀ ਹੁਣ ਜਿਵੇਂ ਇਹਨਾਂ ਨੂੰ ਅਸੀਂ ਬਰੀਕੀ ਨਾਲ ਪੁੱਛਗਿਛ ਕਰਾਂਗੇ ਇਹਨਾਂ ਨੂੰ ਇੱਕ ਵਾਰੀ ਹਸਪੀਟਲਾਈਜ਼ ਕੀਤਾ ਹੈ ਤੇ ਇਹਨਾਂ ਤੋਂ ਜਿਹੜੀ ਵੀ ਇਨਫੋਰਮੇਸ਼ਨ ਅਸੀਂ ਐਕਸਟ੍ਰੈਕਟ ਕਰਾਂਗੇ ਕਿ ਇਹਨਾਂ ਕੋਲ ਹੋਰ ਕੀ ਕੀ ਸਮਾਨ ਹੈ ਹਥਿਆਰ ਹੈਗੇ ਆ ਇਹਨਾਂ ਦੇ ਸਾਥੀ ਕੌਣ ਨੇ ਸਾਨੂੰ ਉਮੀਦ ਹੈ ਇਹਨਾਂ ਦੇ ਜਿਹੜੇ ਬਾਕੀ ਦੇ ਸਾਥੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਬਾਰਡਰ ਏਰੀਆ ਚ ਕਮਰੇ ਲੱਗਦਾ ਕੋਈ ਕਨਸਾਈਨਮੈਂਟ ਲੈਣ ਆ ਸਕ ਆਏ ਹੋਣਗੇ ਕਿਉਂਕਿ ਨੌਂਦੀ ਮੂਮੈਂਟ ਹੁੰਦੀ ਹੈ ਬਿਲਕੁਲ ਜੀ ਜਿਹੜੀਆਂ ਸਾਡੇ ਕੋਲ ਦੁਪਹਿਰ ਦਾ ਟਾਈਮ ਇਨਫਰਮੇਸ਼ਨ ਸੀਗੀ ਕਿ ਸਨ ਵੈਜਨਸੀ ਜਨਰਲ ਜੀ ਅਸੀਂ ਤਾਂ ਪੁਨਰ ਪਿਸਟਲ ਆਏ ਹੋ ਸਕਦੇ ਆਏ ਹੋਣਗੇ ਕਾਫੀ ਮਾੜੀਆਂ ਗਤੀਵਿਧੀਆਂ ਚ ਇਨਵੋਲਡ ਸੀਗੇ ਤੇ ਇਹਨਾਂ ਨੇ ਇਸੇ ਇਲਾਕੇ ਚ ਜਿਹੜੀ ਐਕਸਟਰਸ਼ਨ ਕਾਲਸ ਜਿਹੜੇ ਆ ਜੀਵਨ ਫੌਜੀ ਇਹਨਾਂ ਦਾ ਆਪਣੇ ਆਪ ਨੂੰ ਕਹਿੰਦਾ ਹੈਗਾ ਉਹ ਟੈਰਰਿਸਟ ਐਲੀਮੈਂਟ ਹੈਗਾ ਤੇ ਇਹ ਬੇਸਿਕਲੀ ਜਿਹੜੇ ਹੈਗੇ ਉਹਦੇ ਕਹਿਣ ਤੇ ਇਹਨਾਂ ਨੇ ਇਲਾਕੇ ਚ دہشت ਫਲਾਉਣ ਦੀ ਕੋਸ਼ਿਸ਼ ਕਰਨੀ ਸੀ ਬਟ ਸਾਡੀ ਬਹੁਤ ਹੀ ਬਹਾਦਰੀ ਨਾਲ ਸਾਡੀ ਟੀਮ ਨੇ ਸਾਡੇ ਡੀਐਸਪੀ ਸਾਹਿਬ ਨੇ ਆਪ ਅੱਗੇ ਹੋ ਕੇ ਇਹਨਾਂ ਨੂੰ ਨਾਲ ਇਹਨਾਂ ਨੂੰ ਕਾਬੂ ਕੀਤਾ। ਇਹ ਕਿਸ ਤਰ੍ਹਾਂ ਦੀ ਸਪੂਸਿੰਗ ਮਿਲਿਆ ਉਹਦੇ ਨਾਲ ਕੋਈ ਸੰਬੰਧ ਹੈਗਾ ਨਾ ਤਾਂ ਜਿਹੜਾ ਤੱਕ ਬੱਲਾ ਤੋਂ ਮਿਲਿਆ। ਜੀ ਸਾਨੂੰ ਕਾਫੀ ਹਿੰਟ ਹੈਗੇ ਨੇ ਸਾਨੂੰ ਉਮੀਦ ਹੈ ਕਿ ਇਹਦੇ ਤੋਂ ਸਾਨੂੰ ਹੋਰ ਵੀ ਤੱਕ ਅਸੀਂ ਜਾ ਕੇ ਤੇ ਕੁਝ ਨਾ ਤਾਂ ਕਰਾਂਗੇ ਇਹਨਾਂ ਦੇ ਸਾਥੇ ਤੋਂ ਵੀ ਕੁਝ ਕਰਾਂਗੇ ਸਾਨੂੰ ਉਮੀਦ ਹੈ ਕਿ ਕਾਫੀ ਵੱਡੀਆਂ ਇਹਨਾਂ ਤੋਂ ਰਿਕਵਰੀਜ਼ ਹੋਣਗੀਆਂ। ਇਹ ਤੱਕ ਗ੍ਰੇ ਪਿਸਟਲ ਮਿਲਿਆ ਲੱਗਦਾ ਇਹ ਬਾਰਡਰ ਪਾਰਟਾਈ ਹੋ ਸਕਦੀ। ਬਿਲਕੁਲ ਜੀ ਜਿਹੜੇ ਅਸੀਂ ਪਿਛਲੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਅਸੀਂ ਜਿਹੜੀ ਰਿਕਵਰੀਜ਼ ਕਰ ਰਹੇ ਹਾਂ ਪਗੜਾ ਲੋਕਾਂ ਬੜੀ ਸਾਡੇ ਕੋਲ ਪਿਸਟਲਜ਼ ਆ ਰਹੀਆਂ ਨੇ ਜਿਹੜੀਆਂ ਸਫਿਸਟੀਕੇਟਿਡ ਵੈਪਨਜ਼ ਆ ਰਹੇ ਨੇ। ਇਹ ਜਿਹੜੀਆਂ ਸਾਰੀਆਂ ਪਿਸਟਲਸ ਨੇ ਉਹ ਉਸੇ ਤਰੀਕੇ ਦੀਆਂ ਪਿਸਟਲਸ ਨੇ ਜਿਗਾਨਾ ਪਿਸਟਲ ਤੇ ਨਹੀਂ ਨੇ ਮੈਨੂੰ ਬਲੌਕ ਪਿਸਟਲ ਜਿਹੜੀ ਹੈ ਠੀਕ